ਉਹਨੂੰ ਆਵਾਜ਼ ਲਾਇਆ ਕਰੋ, ਪਰਮਾਤਮਾ ਨੂੰ ਆਵਾਜ਼ ਲਾਓ, ਪਰਮਾਤਮਾ ਤੁਹਾਡੀ ਜ਼ਰੂਰ ਸੁਣੇਗਾ। ਕਈ ਵਾਰ ਇਹ ਕਹਿ ਦਿੰਦੇ ਨੇ ਸੰਗਤ ਦੇ ਵਿੱਚੋਂ ਕਿ ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ, ਤੇ ਮੈਂ ਬੇਨਤੀ ਕਰਦਾ ਵੀ ਜੇ ਅਰਦਾਸ ਨਹੀਂ ਕਰਨੀ ਆਉਂਦੀ ਨਾ, ਅਰਦਾਸ ਦੇ ਵਿੱਚ ਇੱਕ ਲਾਈਨ ਐਡ ਕਰ ਲਓ। ਉਹ ਲਾਈਨ ਇਹ ਹੈ ਵੀ ਸੱਚੇ ਪਾਤਸ਼ਾਹ, ਅਸੀਂ ਮੂਰਖ ਹਾਂ, ਅਸੀਂ ਅਲਪੱਗ ਜੀਵ ਹਾਂ, ਅਸੀਂ ਅਣਜਾਣ ਹਾਂ, ਠੀਕ ਹੈ, ਸਾਨੂੰ ਬੋਲਣਾ ਨਹੀਂ ਆਉਂਦਾ, ਸਾਨੂੰ ਸੁਣਾਉਣਾ ਨਹੀਂ ਆਉਂਦਾ, ਪਰ ਸੱਚਿਆ ਪਾਤਸ਼ਾਹ, ਜੇ ਸਾਨੂੰ ਸੁਣਾਉਣਾ ਨਹੀਂ ਆਉਂਦਾ, ਤੈਨੂੰ ਤੇ ਸੁਣਨਾ ਆਉਂਦਾ ਹੈ ਨਾ। ਜੇ ਬੱਚੇ ਨੂੰ ਬੋਲਣਾ ਨਾ ਆਉਂਦਾ ਹੋਵੇ, ਮਾਂ ਤੇ ਸੁਣਦੀ ਹੈ ਨਾ। ਫਿਰ ਤੂੰ ਹੀ ਸਾਡੇ ਤੇ ਕਿਰਪਾ ਕਰ, ਸਾਨੂੰ ਸੁਣਾਉਣਾ ਤੇ ਨਹੀਂ ਆਉਂਦਾ, ਪਰ ਤੈਨੂੰ ਸੁਣਨਾ ਆਉਂਦਾ ਹੈ, ਤੂੰ ਕਿਰਪਾ ਕਰਕੇ ਸਾਡੀ ਬੇਨਤੀ ਸੁਣ ਲੈ। ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ। ਕਹਿੰਦੇ ਤੂੰ ਪ੍ਰੇਮ ਰੱਖ ਕੇ ਇੱਕ ਵਾਰ ਆਵਾਜ਼ ਲਾ ਕੇ ਵੇਖ, ਉਹ ਬੜੇ ਧਿਆਨ ਦੇ ਨਾਲ ਤੇਰੀ ਬੇਨਤੀ ਸੁਣ।